ਘਰੇ ਬਣਾਓ, ਘਰੇ ਹੀ ਖਾਓ, ਬੱਚਿਆਂ ਨੂੰ ਰੋਟੀ ਬਣਾਉਣੀ ਸਿਖਾਓ। ਭਾਵੇਂ ਮੁੰਡਾ ਭਾਵੇਂ ਕੁੜੀ, ਉਹਨਾਂ ਦੇ ਗੱਲ ਕੰਨੀਂ ਪਾਓ। ਬਰਗਰ ਪੀਜ਼ਿਆਂ ਤੋਂ ਕਰੋ ਪਰਹੇਜ਼, ਇਹਨਾਂ ਨਾਲ ਵੱਧਦਾ ਘਰਾਂ ਵਿੱਚ ਕਲੇਸ਼। ਜੀਭ ਨੂੰ ਲਾ ਵੰਨ ਸੁਵੰਨੇ ਸਵਾਦ, ਤੁਸੀਂ ਇਹਨੂੰ ਨਾ ਝੁਮਲਾਓ। ਪਿਆਰ ਮੁਹੱਬਤ ਜੇ ਘਰਾਂ 'ਚ ਵਧਾਉਣਾ, ਸਿੱਖ ਲਵੋ ਤੜਕਾ ਸਬਜ਼ੀਆਂ ਨੂੰ ਲਾਉਣਾ। ਆਟਾ ਗੁੰਨੋ, ਰੋਟੀ ਬਣਾ ਲਓ, ਜੇ ਦਿਲ ਕਰਦਾ ਵਿੱਚ ਆਲੂ ਪਾ ਲਓ। ਦਾਲ ਬਣਾ ਕੇ ਵਿੱਚ ਪਾਓ ਮੱਖਣ ਦਾ ਚਮਚਾ, ਹਰੀ ਮਿਰਚ ਖਾ Paramjeet ਧੰਨ ਧੰਨ ਕਰਦਾ। ਉਸਦੀ ਗੱਲ ਨੂੰ ਸਿਰ ਤੋਂ ਨਾ ਲੰਘਾਓ। ਘਰੇ ਬਣਾਓ, ਘਰੇ ਹੀ ਖਾਓ, ਬੱਚਿਆਂ ਨੂੰ ਰੋਟੀ ਬਣਾਉਣੀ ਸਿਖਾਓ, ਬੱਚਿਆਂ ਨੂੰ ਰੋਟੀ ਬਣਾਉਣੀ ਸਿਖਾਓ।